ਤੇ ਇਹ ਭਾਜੀ ਜਿਹੜਾ ਦੌੜਨ ਵਾਲਾ ਤੁਸੀਂ ਹੁਣੇ ਦੱਸਿਆ, ਹੋਊਗਾ ਉਹ original ਕਿ ਉਹਦੀ ਗਰਾਰੀ ਗਰੂਰੀ?
ਹਾਂਜੀ, ਗਰਾਰੀਆਂ ਚੇਂਜ ਹੋਣੀਆਂ ਜੀ। ਜੇ ਆਪਾਂ 80 ਪਲੱਸ ਵਗੈਰਾ ਕਰਦੇ ਫਿਰ ਗਰਾਰੀਆਂ ਚੇਂਜ ਹੁੰਦੀਆਂ ਜੀ, ਬਣਵਾਉਣੀਆਂ ਬਣਦੀਆਂ ਬਣਵਾ ਪਾਉਣੀਆਂ ਪੈਂਦੀਆਂ।
ਫਿਰ ਉਹ ਸਾਰਾ ਕੁਝ ਚੇਂਜ ਬਣ ਵੀ ਕੰਪਨੀ ਵੱਲੋਂ ਨਹੀਂ ਆਉਂਦੀਆਂ, ਬਣਵਾਉਣੀਆਂ ਲਾ ਲਓ ਜਾਂ ਜਗਾੜ ਭਾਜੀ, ਜੈਨੂਅਨ ਕੰਮ ਨਹੀਂ।
ਨਹੀਂ ਨਹੀਂ ਜੀ, ਉਹ ਜਗਾੜਬਾਜੀ ਆ ਜੀ, ਜੈਨੂਅਨ ਕੰਮ ਨਹੀਂ ਹੈਗਾ ਜੀ।
ਜੇ ਆਪਾਂ ਜੈਨੂਅਨ ਚ ਭਾਜੀ ਰੱਖਣਾ ਇਹਨੂੰ 60 ਲਾ ਲਓ, ਇਹਦੀ ਹੁਣ ਰੋਡ ਸਪੀਡ 40 ਆਉਂਦੀ ਆ, 38 ਤੋਂ 40 ਇੰਨੀ ਕੀ ਆਉਂਦੀ ਨਾ, ਮੰਨ ਲਓ ਆਪਾਂ ਨੂੰ 60 ਕਿਤੇ ਕਰਨਾ
ਹਾਂਜੀ ਹਾਂਜੀ, ਇੰਨੀ ਕੁ ਹੁੰਦੀ ਆ, 55 ਕੁ ਤੱਕ ਤਾਂ ਹੋ ਜਾਂਦਾ ਜੀ ਜੈਨੂਅਲ ਚ।
ਜੈਨੂਅਨ ਕੰਮ 'ਚ ਵੀ original ਗਰਾਰੀਆਂ ਪਾ ਕੇ।
ਹਾਂ ਹਾਂ, ਨਹੀਂ original ਹੀ, ਕੋਈ ਗਰਾਰੀ ਚੇਂਜ ਨਹੀਂ ਕਰੀਏ ਤਾਂ।
ਅੱਛਾ ਨਾ ਕਰੀਏ ਤੇ।
ਹਾਂਜੀ,
ਲਓ ਜੀ, ਇੰਨਾ ਕੀ ਰੱਖ ਲਿਆ ਕਰੋ, ਮੈਂ ਤਾਂ ਕਹਿੰਦਾ ਬਹੁਤ ਆ।
ਬਹੁਤ ਹੈ ਜੀ। ਹਾਂਜੀ ਹਾਂਜੀ
ਹਾਂ ਵੀ ਜ਼ਿਆਦਾ ਵੀ ਫਿਰ ਕੰਮ ਉਹ ਐਵੇਂ।
ਹਾਂਜੀ,
ਇਹਦਾ ਭਾਜੀ ਇਹ ਕਿਹੜਾ ਟਰੈਕਟਰ ਆ?
ਇਹ 5210 ਹੈ ਜੀ।
ਲਿਖਿਆ 5310 ਆ।
ਹਾਂਜੀ ਭਾਜੀ, ਇਹ 5210 ਹੈ ਜੀ।
ਹੈ 5210 ਆ।
ਹਾਂਜੀ
ਯਾਰ ਪਤਾ ਹੀ ਨਹੀਂ ਲੱਗਦਾ ਇਹਦਾ ਹਨਾ,
ਹਾਂਜੀ ਭਾਜੀ,
ਵੀ ਬਾਕੀ ਤਾਂ ਮੈਨੂੰ ਲੱਗਦਾ ਕੋਈ ਫਰਕ ਹੈ ਹੀ ਨਹੀਂ ਸਾਰਾ ਹਨਾ।
ਹਾਂਜੀ, ਕੋਈ ਫਰਕ ਨਹੀਂ ਜੀ।
ਦੂਰੋਂ ਤਾਂ ਐਂ ਹੀ ਲੱਗਦਾ ਜਿਵੇਂ ਦੂਰੋਂ ਕੀ ਲੱਗ ਗਿਆ ਇਹ ਤਾਂ 5310 ਹੀ ਲੱਗਦਾ, ਮੈਨੂੰ ਤਾਂ ਜਮਾਂ ਨਹੀਂ ਪਤਾ ਲੱਗਿਆ ਇਹਦਾ।
ਹਾਂਜੀ
ਤੇ ਇਹਦਾ ਭਾਜੀ ਇਹਦਾ ਕੀ ਇਹਦਾ ਕੁਛ ਕਰਿਆ?
ਹਾਂਜੀ ਹਾਂਜੀ,
ਇਹਦਾ ਵੀ ਕਰਿਆ। ਇਹਦਾ ਕੀ ਕਰਿਆ?
ਇਹ ਦੇਖੋ ਜੀ, ਇਹ ਟਰੈਕਟਰ ਆਪਣੇ ਕੋਲ ਆਇਆ ਸੀ, ਸਿਰਫ ਜਿੱਥੇ ਦਬਦਾ ਸੀ ਆਪਾਂ ਦਬਣੋਂ ਉਠਾਇਆ ਉੱਥੇ ਜੀ।
ਵੀ ਜਿੱਥੇ ਦਬਦਾ ਆ ਸੀ
ਹਾਂਜੀ, ਜਿੱਦਾਂ ਨਾਰਮਲੀ, ਜ਼ਿਆਦਾ ਨਹੀਂ, ਕੁਝ ਵੀ ਨਹੀਂ ਕੀਤਾ।
ਵੀ ਜ਼ਿਆਦਾ ਨਹੀਂ ਕੁਛ। ਇਹਦਾ ਫਿਰ ਕੱਲਾ ਪੰਪ ਕੇ ਕੁਛ ਹੋਰ ਵੀ?
ਪੰਪ ਦੀ ਸੈਟਿੰਗ ਹੀ ਕੀਤੀ ਹੈ ਜੀ, ਕੁਝ ਨਹੀਂ ਕੀਤਾ ਜੀ,
ਪੰਪ ਦੀ ਸੈਟਿੰਗ ਭਾਜੀ ਤੁਸੀਂ ਆਪ ਹੀ ਕਰਦੇ ਹੋ ਸਾਰਾ ਕੁਛ ਆਪ?
ਆਪ ਹੀ ਕਰ ਲੈਂਦੇ ਜੀ। ਹਾਂਜੀ, ਇਹਦੀ ਇਕੱਲੀ ਸੈਟਿੰਗ ਹੀ ਕੀਤੀ ਆ ਤੇ ਬਹੁਤ ਖੁਸ਼ ਅਗਲੇ ਪੂਰੇ ਜੀ।
ਉਹਦੇ ਨਾਲ ਸੰਤੁਸ਼ਟ ਆ। ਇਹੀ ਹੁੰਦਾ ਹੁੰਦਾ ਮੈਂ ਨਾ।
ਆਏ ਹੋਏ ਆ, ਉਹਨਾਂ ਦੇ ਫਾਦਰ ਸਾਹਿਬ ਦੇ ਟਰੈਕਟਰ, ਉਹਨਾਂ ਦੇ ਬੇਟਾ ਵੀ ਆਏ ਹੋਏ ਆ, ਤੁਹਾਡੀ ਗੱਲ ਕਰਾ ਸਕਦੇ ਆ ਜੀ।
ਅੱਛਾ ਇੱਥੇ ਹੀ ਆ।
ਹਾਂਜੀ ਹਾਂਜੀ
ਅੱਛਾ ਚਲੋ ਕੋਈ ਗੱਲ ਨਹੀਂ। ਭਾਜੀ ਇੱਕ ਗੱਲ ਇਹ ਆ, ਮੈਂ ਵੈਸੇ ਵੀ ਚਲੋ ਮੈਨੂੰ ਕਈ ਵੀਰ ਕਹਿ ਦਿੰਦੇ ਤੂੰ ਜੌਂਡੀਅਰ ਨੂੰ ਬੜੀ ਸਿਫਤ ਕਰਦਾ, ਸਿਫਤ ਮੈਂ ਸਿਫਤ ਚਲੋ ਜਿੱਥੇ ਜਿਹੜੀ ਚੀਜ਼ ਦੀ ਬਣਦੀ ਬਣਦੀ।
ਹਾਂਜੀ, ਦੇਖੋ ਜੀ,
ਇਹ original ਨਹੀਂ ਨਾ ਭਾਜੀ ਜ਼ੋਰ ਲਾਉਂਦੇ ਹਨਾ।
ਨਹੀਂ ਲਾਉਂਦੇ ਜੀ, ਨਹੀਂ ਲਾਉਂਦੇ,
ਹੁਣ ਪਤਾ ਨਹੀਂ ਮੇਰੇ ਨਾਲ ਕੰਪਨੀ ਵਾਲੇ ਵੀ ਭਾਵੇਂ ਖਫਾ ਹੀ ਹੋਣ, ਜੌਂਡੀਅਰ ਇਹ original ਦਬਦੇ ਦਬਦੇ ਜੇ ਆ।
ਘੁੱਟ ਕੇ ਚੱਲਦੇ, ਖੁੱਲਦੇ ਹੀ ਨਹੀਂ।
ਹਾਂ ਜਿਵੇਂ ਨਾ ਆਪਣੇ ਮੇਰੇ ਮੋਢਿਆਂ ਤੇ ਜਿਵੇਂ ਉਹ ਗੱਟੂ ਜਿਹਾ ਰੱਖਿਆ ਹੋਇਆ, ਹੁਣ ਆਪਾਂ ਐ ਤੁਰੇ ਫਿਰਦੇ ਆ ਹਨਾ, ਥੋੜੇ ਘੁੱਟੇ ਘੁੱਟੇ ਜੇ।
ਬਾ ਹੁਣ ਉਹ ਚੀਜ਼ ਨਹੀਂ ਹੈਗੀ ਇਹਨਾਂ 'ਚ, ਨਹੀਂ ਹੈਗੀ। ਜਦੋਂ ਮੋਡੀਫਿਕੇਸ਼ਨ ਹੋ ਜਾਂਦੀ ਆ ਫੇਰ ਕਹਿੰਦਾ ਵੀ ਮੈਂ ਪਰਵਾਹ ਹੀ ਨਹੀਂ ਮੰਨਦਾ ਕਿ ਜਿਹੜਾ ਮਰਜ਼ੀ ਆ ਜਾਵੇ।
ਹਾਂ ਜਿਹੜਾ ਮਰਜੀ ਫੇਰ ਥੋੜਾ ਖੁੱਲ ਕੇ ਜੇ ਚੱਲਦੇ ਆ।
ਹਾਂਜੀ, ਇਹ ਹਾਂਜੀ ਹਾਂਜੀ
ਹਾਂ ਇਹ ਗੱਲ ਮੈਂ ਵੇਖ ਲਓ ਅੱਜ ਜੌਂਡੀਅਰ ਨੂੰ ਨਿੰਦਤਾ, ਮੈਨੂੰ ਕਹਿੰਦੇ ਹੁੰਦੇ ਤੂੰ ਜੌਂਡੀਅਰ ਦੀਆਂ ਸਿਫਤਾਂ ਕਰਦਾ। ਮੈਂ ਅੱਗੇ ਵੀ ਬੜੀਆਂ ਵੀਡੀਓ 'ਚ ਕਿਹਾ, ਪਰ ਤੁਸੀਂ ਵੇਖਿਆ ਨਹੀਂ, ਹੁਣ ਤੁਹਾਡੇ ਤੱਕ ਉਹ ਰੀਲਾਂ ਪਹੁੰਚੀਆਂ ਨਹੀਂ।
ਹਾਂਜੀ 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 ਹਾਂਜੀ,
ਤੇ ਆ ਆ ਗਿਆ ਆਪਣਾ 3620। ਇਹ 3620 ਹੈ ਕਿ ਕਿਹੜਾ ਵਾ?
ਇਹ 3610 ਆ ਜੀ।
ਇਹ 3610 ਆ।
ਹਾਂਜੀ ਹਾਂਜੀ,
ਭਾਜੀ ਪੁਰਾਣੇ ਵੀ ਆਉਂਦੇ ਆ ਆਪਣੇ ਕੋਲੇ, ਪੁਰਾਣੇ ਤੋਂ ਪੁਰਾਣਾ।
ਆਉਂਦੇ ਆ ਜੀ। ਤੁਸੀਂ ਨਿਗਾਹ ਮਾਰਿਓ, ਮੇਰੇ ਤਾਂ ਤੇਰਾ ਮਾਰ ਕੇ ਸਾਰਾ 3600 3000 ਹੀ ਖੜਾ ਹੋਣਾ।
ਨਹੀਂ ਇੱਧਰ ਸਾਰੇ ਨਵੇਂ ਸੀ ਨਾ।
ਨਹੀਂ ਤਾਂ ਦੇਖ ਲਓ ਜੀ,
ਹਾਂ ਇੱਧਰ ਸਾਰੇ ਆਪਣੇ ਆ ਗਏ ਪੁਰਾਣੇ। ਚਲੋ
ਉਹ 3000 ਫੋੜ ਖੜਾ ਸੀ ਸਭ ਤੋਂ ਪਹਿਲਾਂ।
ਹਾਂ ਉਹ 3000 ਆ।
ਹਾਂਜੀ,
ਚਲੋ ਉਹਦੇ ਤੱਕ ਵੀ ਆਪਾਂ ਪਹੁੰਚਦੇ ਹਾਂ। ਤੇ ਇਹਦਾ ਭਾਜੀ ਇਹਦਾ ਕੀ ਕੁਛ ਕੀਤਾ?
ਇਹਦਾ ਵੀ ਪਾਵਰ ਸਟੀਅਰਿੰਗ ਕੀਤਾ ਜੀ, ਪਲੇਟਫਾਰਮ, ਮਰਗਾੜ, ਸਭ ਕੁਝ ਹੀ ਆਪਾਂ ਕੀ ਮੋੜੀ।
ਅੱਛਾ, ਇਹ ਸਾਰਾ ਕੁਝ ਤੁਸੀਂ ਕਰਿਆ?
ਹਾਂਜੀ,
ਇਹਨੂੰ ਲੀੜਾ ਕੱਪੜਾ ਨਵਾਂ ਪਾਉਣਾ ਵੀ ਇਹਨੂੰ
ਸਾਰਾ ਹੀ। ਇਹ ਰੀਜਨਲ ਲੁੱਕ 'ਚ ਆਪਾਂ 3610 ਹੀ ਲੁੱਕ ਰੱਖਣੀ ਇਹਦੀ ਰੀਜਨਲ, ਰੰਗ ਪੇਂਟ ਵੀ ਹੋਣਾ ਸਾਰਾ।
ਵੀ ਜੋ ਜੈਨੂਅਨ ਆਉਂਦਾ ਸਾਰਾ ਪੇਂਟ ਪੂੰਟ ਐਨ ਇੱਕ ਵਾਰੀ ਜਵਾਨੀ ਇੱਥੇ ਆਜੂ
ਹਾਂਜੀ ਹਾਂਜੀ ਹਾਂਜੀ। ਮੈਂ ਕਿਹਾ ਜੀ ਆਜੋ।
ਵੀ ਜਿਵੇਂ ਦਾ ਜਵਾਨੀ ਸੀਗਾ।
ਮੈਂ ਇਹੀ ਕਹਿੰਦਾ ਜੀ, ਚਲੋ ਇਹਨਾਂ ਰੀਜਨਲ ਹੈਗੇ, ਜੇ ਤੇ ਮੈਟੈਲਿਕ ਰੰਗ ਹੋ ਜਾਵੇ ਨਾ, 3600 ਦੇ 2 ਦੇ ਬਰਾਬਰ ਖੜਾ ਕਰਕੇ ਦੇਖ ਲਓ, ਕੋਈ ਫਰਕ ਨਹੀਂ ਲੱਗੂਗਾ ਜੀ।
ਵੀ ਪਤਾ ਨਹੀਂ ਲੱਗੂਗਾ ਨਾ, ਕਿਉਂਕਿ ਲੁੱਕ ਇਹਦੀ ਇੱਥੋਂ।
ਇਹ 3602 ਖੜਾ ਕੀ ਕਿਹੜਾ ਖੜਾ ਆ, ਸਰ ਪਛਾਣਿਆ ਜਾਣਾ ਇਹਨਾਂ ਚੀਜ਼ਾਂ। ਹਾਂਜੀ,
ਹਾਂ, ਇਹਨਾਂ ਚੀਜ਼ਾਂ ਤੋਂ। ਇਹਦਾ ਭਾਜੀ ਕੀ ਕੁਛ, ਇੱਕ ਤਾਂ ਆਹ ਚੇਂਜ ਕਰਤਾ ਤੁਸੀਂ,
ਪਲੇਟਫਾਰਮ ਲਾਏ, ਹਾਂਜੀ, ਪੈਂਡਲ ਪੁੰਡਲ ਸਭ ਕੁਛ ਹੀ, ਪਾਵਰ ਸਟੀਅਰਿੰਗ ਮਰਗਾ।
ਇੱਕ ਆ। ਅੱਛਾ, ਆਹ ਵੀ ਚੇਂਜ ਆ, ਓਕੇ।
ਹਾਂਜੀ
ਤੇ ਇੱਕ ਆ ਸਟੀਅਰਿੰਗ ਇਹਦਾ ਇਹਨਾਂ ਨੂੰ ਦਿਖਾ ਦੇ ਇੱਥੋਂ। ਤੇ ਇਹ ਭਾਜੀ ਮੈਂ ਦੇਖਦਾ ਬਾਈ, ਇਹ ਸਾਰਾ original ਹੀ ਆ ਹਿਸਾਬ ਕਿਤਾਬ, ਫਿਟਿੰਗ ਫੁਟਿੰਗ, ਪਾਵਰ ਸਟੀਅਰਿੰਗ ਇਹਨਾਂ ਨੂੰ ਫਿਟਿੰਗ ਦਿਖਾਈ ਇੱਥੋਂ, ਐਨ ਪੂਰੀ ਪਾਈਪ ਨਾ ਜਿਵੇਂ ਕੰਪਨੀ ਚੋਂ ਆਉਂਦਾ।
ਹਾਂਜੀ ਹਾਂਜੀ ਜੀ, ਹਾਂਜੀ ਹਾਂਜੀ,
ਇਹ ਭਾਜੀ ਸਾਰਾ ਕੁਝ ਜੈਨੂਅਨ ਹੀ ਆ ਵੀ original ਆਪਾਂ ਜਿਹਨੂੰ ਕਹਿ ਸਕਦੇ ਹਾਂ।
ਜੈਨੂਅਲ ਜੀ। ਹਾਂਜੀ ਹਾਂਜੀ,
ਇਹਦਾ ਭਾਜੀ ਸਮਾਨ ਈਜ਼ੀ ਮਿਲ ਜਾਂਦਾ ਵੀ ਜੇ ਕਿਸੇ ਵੀਰ ਭਰਾ ਨੇ ਕਰਾਉਣਾ
ਮਿਲਦਾ ਜੀ, ਲੈਣਾ ਜੀ। ਦੇਖੋ ਜੀ, ਹੱਬ ਤੱਕ, ਵਾਇਰਿੰਗ ਤੱਕ ਵੀ ਕੋਈ ਚੀਜ਼ ਨਹੀਂ ਪੁਰਾਣੀ ਇਹਨੂੰ।
ਸਭ ਕੁਛ ਆ। ਹਾਂ, ਵੀ ਅਗਲਾ ਹਿੱਸਾ ਇਹ ਸਭ ਕੁਛ ਨਵਾਂ।
ਹਾਂਜੀ, ਨਵਾਂ ਜੀ।
Very good. ਇਹ ਭਾਜੀ ਜਦੋਂ ਨਵਾਂ ਆਪਾਂ ਲੈਂਦੇ ਇਹਨੂੰ ਇਦਾਂ ਦਾ ਰੰਗ ਹੀ ਆਉਂਦਾ?
ਇਹ ਪ੍ਰਾਇਮਰੀ ਆਉਂਦਾ ਜੀ ਵੱਜ ਕੇ।
ਅੱਛਾ, ਵੀ ਇਹ ਉੱਪਰ ਪ੍ਰਾਈਮਰ ਆ, ਪੇਂਟ ਆਪਾਂ ਉੱਪਰ ਜਿਹੜਾ ਜੇ ਤਾਂ ਆਹ ਵਾਲਾ ਕਰਾਉਣਾ, ਇਹ 3602 ਵਾਲਾ ਕਰਾਉਣਾ, ਉਹ ਜਿਹੜੀ ਆਪਣੀ ਇੱਛਾ।
ਹਾਂਜੀ, ਜਿਹੜਾ ਮਰਜੀ। ਹਾਂਜੀ ਹਾਂਜੀ।
ਗੁੱਡ ਆ ਭਾਜੀ। ਤੇ ਇਹਨੂੰ ਟਾਇਰ ਟੂਰ ਤੁਸੀਂ ਰੇਡੀਅਲ, ਇਹਦਾ ਹੋਰ ਵੀ ਕੋਈ ਕੰਮ ਪਿੱਛੋਂ ਅੰਦਰੋਂ ਬਾਹਰੋਂ ਕੀਤਾ ਇੰਜਨ ਉਂਜਨ ਦਾ ਕਿ ਠੀਕ ਸੀਗਾ ਇਹ?
ਨਹੀਂ, ਕੁਛ ਨਹੀਂ ਕੀਤਾ ਜੀ।
ਇਹ ਠੀਕ ਸੀਗਾ, ਠੀਕ ਆ ਭਾਜੀ।
ਹਾਂਜੀ
ਭਾਜੀ ਜਿਹੜੇ ਹੁਣ ਆਪਣੇ ਬੜੇ ਵੀਰ ਆ, ਚਲੋ ਆਪਾਂ ਇਸ ਤੇ ਆ ਗਏ ਹਾਂ, ਹਿੱਸਾ ਤਾਂ ਤੁਸੀਂ ਚੇਂਜ ਕਰਤਾ। ਮੇਰੇ ਕਈ ਵੀਰਾਂ ਕੋਲੇ ਪੁਰਾਣੇ ਪੁਰਾਣੇ ਫੋਰਡ ਆ, ਉਹਨਾਂ ਦੀਆਂ ਬ੍ਰੇਕਾਂ ਬਰੂਕਾਂ ਦਾ ਸਾਰਾ ਕੁਝ ਹੋ ਜਾਂਦਾ।
ਹਾਂਜੀ ਹਾਂਜੀ, ਸਾਰੇ ਹੋ ਜਾਂਦਾ ਜੀ।
ਪੁਰਾਣੇ ਫੋਰਡਾਂ ਦੀ ਜੇ ਨਵਿਆਂ ਦੀ ਤਾਂ ਵੀਰ ਮੇਰੇ ਕਈ ਆਪਾਂ ਨੂੰ ਕਹਿਣਗੇ ਯਾਰ ਪਾਵਰ ਵਧਾਉਣ ਦਾ ਸਭ ਨੂੰ ਪਤਾ ਲੱਗ ਗਿਆ, ਇਹਨਾਂ ਦੀ ਪਾਵਰ ਵੀ ਵੱਧ ਜਾਂਦੀ ਹੈ।
ਹਾਂਜੀ, ਵੱਜ ਜਾਂਦੀ ਹੈ ਜੀ।
ਇਹਨਾਂ ਦਾ ਵੀ ਉਦਾਂ ਹੀ ਆ ਸਿਸਟਮ ਵੀ ਸਾਹ ਘੁੱਟੇ ਆ।
ਸਾਹ ਘੁੱਟੇ, ਪਰ ਫੋਰਡ ਦਾ ਸਾਹ ਨਹੀਂ ਘੁੱਟਿਆ ਕਹਿ ਸਕਦੇ,
ਹਾਂ, ਫੋਰਡ ਦਾ ਫਰਾਟਾ ਤਾਂ ਸ਼ੁਰੂ ਤੋਂ ਹੀ ਹਨਾ, ਸ਼ੁਰੂ ਤੋਂ ਹੀ ਆਪਾਂ ਇਹਨਾਂ ਦਾ ਵੀ ਹੋ ਜਾਂਦਾ ਪੰਪ ਨਾਲ ਥੋੜਾ ਬਹੁਤਾ।
ਫਰਾਟਾ ਹੀ ਆ ਜੀ। ਹਾਂਜੀ ਹਾਂਜੀ, ਪੰਪ ਨਾਲ ਹੋ ਜਾਂਦਾ ਜੀ।
ਇਹ ਭਾਜੀ ਹੂੰ
ਹੋਰ ਹੈ ਜੀ, ਇਹਨਾਂ ਜਿੱਦਾਂ ਹੁਣ 3610 ਆ ਨਾ, ਇਹਨੂੰ ਪੰਪ ਦੀ ਸੈਟਿੰਗ ਕਰਨ ਦੇ ਨਾਲ ਹੀ 70-80 ਤੋਂ ਉੱਦਾਂ ਹੀ ਲੱਗ ਪੈਂਦਾ ਜਾਣ।
ਹੂੰ ਹੂੰ ਇਹ ਉਦੋਂ ਨਾ, ਉਦੋਂ ਕਿ ਜੇ ਹੁਣ ਤਾਂ ਚਲੋ ਸਰਕਾਰ ਦੀਆਂ ਉਹ ਸਿਸਟਮ ਆ, ਜਿੰਨਾ ਕੁ ਮੈਨੂੰ ਪਤਾ, ਸੌਰੀ ਤੁਹਾਨੂੰ ਜ਼ਿਆਦਾ ਪਤਾ ਹੋਏਗਾ, ਮੇਰੀ ਬੜੀ ਗੰਦੀ ਆਦਤ ਹੈ ਮੈਂ ਆਪ ਬੋਲਣ ਲੱਗ ਜਾਂਦਾ।
ਹਾਂਜੀ,
ਉਦੋਂ ਕਿਤੇ ਮੈਨੂੰ ਲੱਗਦਾ ਨਾ ਸਾਹ ਵੈਸੇ ਵੀ ਖੁੱਲੇ ਸੀਗੇ ਹਨਾ, ਹੁਣ ਸਰਕਾਰ ਨੇ ਥੋੜ੍ਹੀਆਂ ਹੁਣ ਥੋੜ੍ਹੀਆਂ ਨਾਸਾਂ ਜਿਹੀਆਂ ਘੁੱਟਤੀਆਂ।
ਖੁੱਲੇ ਸੀਗੇ ਉਦੋਂ। ਹਾਂਜੀ, ਹੁਣ ਸਿਰਫ ਪ੍ਰਦੂਸ਼ਣ ਕਰਕੇ, ਨਸਾਂ ਪਾਸ ਹੀ ਫੇਕ ਕਰਦੇ ਪ੍ਰਦੂਸ਼ਣ ਕਰਕੇ।
ਹਾਂ, ਉਦੋਂ ਐਡਾ ਸਿਸਟਮ ਹੈ ਨਹੀਂ ਸੀ।
ਤੇ ਹੁਣ ਕੰਪਨੀਆਂ ਦਾ ਵੀ ਦਿਲ ਨਹੀਂ ਕਰਦਾ ਵੀ ਅਸੀਂ ਟਰੈਕਟਰ ਨਵੇਂ ਤੋਂ ਕਰੀਏਗਾ।
ਹੂੰ।
ਹੁਣ ਤਾਂ ਸਿਸਟਮ ਆ ਨਾ, ਬੜੀਆਂ ਚੀਜ਼ਾਂ ਪਾਬੰਦੀ ਚ।
ਹਾਂਜੀ, ਹਾਂਜੀ।
ਰੋਕਥਾਮ ਆ ਨਾ ਉਹ ਸਿਸਟਮ। ਬ੍ਰੇਕਾਂ ਬਰੂਕਾਂ, ਇਹ ਭਾਜੀ ਜਿਵੇਂ ਨਵੇਂ ਆਪਣੇ ਟਰੈਕਟਰ ਹੁਣ ਇਹ ਆਉਂਦੇ ਆ, ਹਾਂਜੀ। Holland, John Deere, Arjan, ਜਿੰਨੇ ਮਰਜ਼ੀ ਸਾਰੇ ਬ੍ਰਾਂਡ ਲਾ ਲਓ।
ਹਾਂਜੀ।
ਅੱਜ ਵਾਲੇ ਟਰੈਕਟਰ ਸਾਰੇ ਪਾਵਰ ਬ੍ਰੇਕਾਂ ਆ ਗਈਆਂ, ਇਹ ਵੀ ਪਾਵਰ ਬ੍ਰੇਕਾਂ ਹੋ ਜਾਂਦੇ ਆ?
ਹਾਂਜੀ, ਹਾਂਜੀ।
ਉਦਾਂ ਹੀ ਰੁਕਣਗੇ?
ਉਦਾਂ ਹੀ ਰੁਕਦਾ ਜੀ, ਤੋਰ ਕੇ ਦੇਖੋ, ਬ੍ਰੇਕ ਤੇ ਪੈਰ ਨਹੀਂ ਰੱਖਣ ਦਿੰਦਾ ਜੀ ਇਹ।
ਜਦੇ ਹੀ ਰੁਕ ਜਾਂਦਾ।
ਮਾੜਾ ਪੈਰ ਰੱਖੋ, ਨਾਲ ਹੀ ਉੱਥੇ ਜਾਮ।
ਲੇਕਿਨ ਆਪਾਂ ਮੈਂ ਚਲੋ ਕਿਸੇ ਦਾ ਨਾਂ ਨਹੀਂ ਲੈਣਾ, ਪੁਰਾਣੇ ਟਰੈਕਟਰ ਹੁੰਦੇ ਸੀ ਆਪਣੇ, ਲੱਤਾਂ ਹੀ ਥੱਕ ਜਾਂਦੀਆਂ ਸੀ ਜਾਂ ਉੱਪਰ ਹੀ ਖੜਨਾ ਪੈਂਦਾ ਸੀ।
ਹੈਗੇ ਆ ਜੀ, ਦੋ ਖੜੇ ਆ।
ਹੈਗੇ ਆ?
ਆਹ ਵੀ ਇਹੀ ਹਾਲ ਆ, ਉਹ ਪਰੇ ਵੀ ਇਹੀ ਹਾਲ ਆ।
ਅੱਛਾ, ਉਹਨਾਂ ਦੇ ਨਹੀਂ ਕੀਤਾ ਤੇ ਉਹ ਇਦਾਂ ਹੀ ਆ।
ਇਦਾਂ ਹੀ ਆ ਜੀ।
ਇਹ ਨਹੀਂ ਰੁਕਦੇ, ਹਨਾ?
ਉਹਦਾ ਹੁਣ ਵੀ ਇਹੀ ਹਾਲ ਆ ਜੀ।
ਹੁਣ ਵੀ ਇਹੀ ਆ। ਭਾਈ, ਇਹਦੇ ਮੈਂ ਦੇਖੀ ਨਾ, ਇਹਦੇ ਵੀ ਅੱਗੇ ਇੰਟਰਕੂਲਰ ਲਾਇਆ, ਟਰੈਕਟਰ ਇਹ ਪੁਰਾਣਾ, ਇਹਦੇ ਵੀ ਲੱਗ ਜਾਂਦਾ?
ਹਾਂਜੀ, ਲਾਏ ਆ ਜੀ। ਮੈਂ ਜੀ ਪਤਾ ਨਹੀਂ ਘੱਟੋ ਘੱਟ ਕਿੰਨੇ ਟਰੈਕਟਰਾਂ ਦੇ ਇੰਟਰਕੂਲਰ ਨੇ ਟਰਬੋ ਲਾਏ ਆ ਜੀ। ਫਾਰਮ ਟਰੈਕ 60, 3610।
ਗਿਣਤੀ ਤੋਂ ਬਾਹਰ ਹੋਇਆ ਪਿਆ ਕੰਮ ਹੈ।
ਹਾਂਜੀ।
ਵੀ ਬਾਬੇ ਦੀ ਮਿਹਰ ਨਾਲ ਤੁਸੀਂ ਪਾਸ ਆਓ ਸਾਰੇ, ਕੋਈ ਆਇਆ ਵਾਪਸ ਵੀ ਕੰਪਲੇਂਟ ਵਾਲਾ ਕਿ ਨਹੀਂ?
ਕੰਪਲੇਂਟ ਨਹੀਂ ਜੀ ਕਿਸੇ ਦੀ।
ਕੋਈ ਤੁਹਾਡੇ ਐਂ ਆਇਆ ਹੋਵੇ ਯਾਰ ਵੀ ਜੌਹਲ ਸਾਹਿਬ ਆ ਥੋੜ੍ਹਾ ਜਿਹਾ ਕੰਮ ਅੜਿੱਕਾ, ਸਾਰੇ ਓਕੇ ਆ?
ਹਾਂਜੀ, ਓਕੇ ਹੀ ਆ ਜੀ।
ਤੁਸੀਂ ਪਾ ਕੇ ਟਰਾਈ, ਇਹ ਲਾ ਕੇ ਟਰਾਈ ਕਰਦੇ ਹੋ ਇੱਥੇ?
ਕਰਦੇ ਆ ਜੀ।
ਵੈਸੇ ਤਾਂ ਆਪਾਂ ਵਿਖਾਉਣੇ ਆਪਾਂ ਵੀ ਜਲਵਾ ਇੱਧਰ ਨੂੰ।
ਹਾਂਜੀ, ਹਾਂਜੀ।
ਚਲਾ ਕੇ ਵੀ ਇਹਨਾਂ ਚੋਂ ਹੁਣ ਕੋਈ ਨਾ ਕੋਈ ਆਪਾਂ ਦੇਖਾਂਗੇ। ਇਹਨੂੰ ਭਾਜੀ, ਇਹਨੂੰ ਕੀ ਲਾਇਆ?
ਇਹਦਾ ਪੰਪ ਮੋਡੀਫਿਕੇਸ਼ਨ ਹੋਇਆ ਜੀ।
ਅੱਛਾ ਜੀ।
ਤੇ ਟਰਬੋ ਇੰਟਰਕੂਲਰ ਲੱਗਾ ਹੋਇਆ ਜੀ। ਇਹਨੂੰ ਵੀ 2 ਸਾਲ ਹੋ ਗਏ ਲੱਗੇ ਨੂੰ।
2 ਸਾਲ ਹੋ ਗਏ ਲੱਗੇ?
ਹਾਂਜੀ।
ਤੇ ਭਾਜੀ, ਇਹ 2 ਸਾਲਾਂ 'ਚ ਪੂਰਾ ਓਕੇ ਵਰਕਿੰਗ ਆ?
ਓਕੇ ਜੀ।
ਤੇ ਹੁਣ ਇਹ ਕੀ ਕਰਨ ਲਈ ਆਇਆ ਫਿਰ?
ਇਹ ਇੱਕ ਆਇਆ ਜੀ, ਉਹ ਥੋੜਾ ਮੋਟਾ ਜਿਹਾ ਜਿੱਦਾਂ ਬ੍ਰੇਕਾਂ ਦਾ ਕੰਮ ਆ। ਤੇ ਇੱਕ ਮੂਹਰੇ ਹਿੱਸੇ ਦਾ ਕੰਮ ਹੋਣਾ, ਪਿੰਨਾਂ ਪੁੰਨਾਂ ਬੁਸ਼ ਲੱਗਣੇ ਆ।
ਪਿੰਨਾਂ ਪੁੰਨਾਂ ਮਾੜਾ ਮੋਟਾ ਜਿਵੇਂ।
ਹਾਂਜੀ, ਤੇ ਇੱਕ ਹੱਥ ਵਾਲੀ ਰੇਸ ਲਾਉਣੀ ਆ। ਅੱਛਾ। ਮਰਗਾੜ ਵਾਲੀ।
ਮਰਗਾੜ।
ਹਾਂਜੀ, ਹਾਂਜੀ।
ਅੱਛਾ, ਕਹਿਣ ਦਾ ਮਤਲਬ ਜੋ ਮਰਜ਼ੀ ਕਰਾ ਲਓ ਯਾਰ।
ਹਾਂਜੀ, ਇਹ ਵੀ ਟਰੈਕਟਰ ਬਸ ਮੁੰਡੇ ਦਾ ਪੱਠੇ ਬੀਜਣੇ ਹੁੰਦੇ ਆ।
ਸ਼ੌਂਕ ਦੇ ਤਾਂ
ਬਸ ਸ਼ੌਂਕ ਦੇ, ਬਾਕੀ ਉਹਨਾਂ ਹਾਲੇ ਦਿੱਤੀ ਹੋਈ ਸਾਰੀ ਜ਼ਮੀਨ।
ਓਕੇ, ਵੈਰੀ ਗੁੱਡ ਯਾਰ। ਇਹ ਆ ਗਿਆ ਅਰਜਨ। ਅਰਜਨ ਦੀ ਕੀ ਗੱਲ, ਝੱਗਾ ਝੁੱਗਾ ਲਾਇਆ ਪਿਆ ਇਹਦਾ?
ਇਹ 3 ਸਪੀਡ ਕੀਤਾ ਜੀ।
ਅੱਛਾ, 3 ਸਪੀਡ ਕੀਤਾ।
ਹਾਂਜੀ।
ਨਾ ਨਾ, ਤੂੰ ਉਧਰ ਦੀ ਹੈਗਾ।
ਰਾਤੀ ਕੀਤਾ ਜੀ ਤਿਆਰ ਹਲੇ।
ਅੱਛਾ, ਇਹ ਹਲੇ ਰੈਡੀ ਕਰੇ ਹੀ ਆ।
ਫਿਟਿੰਗ ਰਹਿੰਦੀ ਆ ਜੀ।
ਇਹਦੀ ਟੈਂਕੀ ਟੂੰਕੀ ਹਲੇ ਲਾਉਣੀ ਆ ਨਾ।
ਹਾਂਜੀ, ਹਾਂਜੀ।
ਤੇ 3 ਸਪੀਡ ਵਾਲਾ ਲੀਵਰ
ਲੈਫਟ ਦਾ ਰਹਿੰਦਾ ਜੀ ਕੰਮ ਤੇ।
ਇਹਦੇ ਲੈਫਟ ਦਾ ਭਾਜੀ ਕੀ ਕਰਨਾ?
ਲੈਫਟ ਪਹਿਲਾਂ ਕਈ ਪਾਸੋਂ ਹੋ ਕੇ ਆਈ ਆ, ਫਿਰ ਟਰੈਕਟਰ ਆਪਣੇ ਕੋਲ ਹੁਣੇ ਆਇਆ ਇਹ। ਠੀਕ ਇਹ। ਲੈਫਟ ਜਦੋਂ ਚੱਕਦਾ, ਜੇ ਚੱਕਦਾ ਨਹੀਂ, ਜਿਹਨੇ ਉੱਦੇ ਸਿੱਟੀ ਜਾਂਦਾ ਥੱਲੇ ਆਪਣੇ ਆਪ।
ਨਹੀਂ, ਉੱਦਾਂ ਹੀ ਸਿੱਟੀ ਜਾਂਦਾ।
ਹਾਂਜੀ, ਮਾੜਾ ਲੀਵਰ ਹਲਾ ਉੱਧਰ ਤੇ ਥੱਲੇ ਮਾਰਦਾ ਚੱਕ ਕੇ। ਉਹਦਾ ਵੀ ਡਰ ਆ ਕੋਈ ਬੰਦੇ ਲਾਗੇ ਪੈਰ ਨਾ ਹੋਵੇ, ਕੋਈ ਚੀਜ਼ ਨਾ ਹੋਵੇ। ਹਾਂਜੀ।
ਤੇ ਭਾਜੀ, ਇਹਦਾ 3 ਸਪੀਡ ਵਾਲਾ ਲੀਵਰ?
ਆ ਜੀ।
ਯਾਰ, ਇਹ ਤਾਂ ਮੈਂ ਪਹਿਲੀ ਵਾਰੀ ਵੇਖਿਆ ਹਿਸਾਬ ਕਿਤਾਬ। ਇਹ ਇੱਥੇ ਭਾਜੀ ਲਾਉਣ ਦਾ ਕਾਰਨ?
ਭਾਜੀ, ਇੱਥੇ ਈਜ਼ੀ ਲੱਗਦਾ ਆ, ਸਿੰਪਲ ਲੱਗਦਾ ਆ।
ਵੀ ਸੌਖਾ ਵਾ।
ਸੌਖਾ ਆ ਜੀ। ਹੁਣ ਕਈ ਤਾਂ ਲਾਉਂਦੇ ਆ ਪਰਲੇ ਪਾਸੇ, ਉੱਥੇ ਮੂਹਰੇ ਸੁਰਾਖ ਪਾ ਲਓ, ਫੇਰ ਉੱਥੇ ਸੁਰਾਖ ਪਾ ਲਓ, ਪਾ ਲਓ।
ਹਾਂਜੀ।
ਇਹਦੇ ਵਿੱਚ ਸਿਰਫ ਲੀਵਰ ਦਾ ਹੀ ਸੁਰਾਖ ਪਾਇਆ ਆਪਾਂ।
ਓਕੇ।
ਹਾਂਜੀ।
ਵੀ ਸਿੱਧਾ।
ਜਾਣੀ ਕਿ ਬਸ ਆਹੀ ਦੋ ਸੁਰਾਖ ਪਾ ਕੇ ਲੀਵਰ ਹੀ ਕੱਸਿਆ।
ਇੱਥੇ ਤੇ ਕਹਿਣ ਦਾ ਮਤਲਬ ਤੁਸੀਂ ਟੂ the point ਜਿੱਥੇ ਲੋੜ ਸੀ, ਸਿੱਧਾ ਨਬਜ਼ ਹੀ ਫੜੀ ਉੱਤੋਂ।
ਉੱਥੇ ਹੀ, ਹਾਂਜੀ।
ਹੋ ਉੱਥੋਂ ਵੀ ਜਾਂਦਾ ਜੇ ਕਿਸੇ ਨੇ ਕਰਾਉਣਾ
ਉਹ। ਹਾਂਜੀ, ਮੂਹਰੇ ਫਿੱਟ ਕਰਦੇ ਆ, ਫੇਰ ਉਹਦੇ ਵਿੱਚ ਲਾਉਣ ਦੇ ਨਾਲ ਨਾ, ਜਿੱਦਾਂ ਕਈ ਦੇਖਿਆ ਘਾਂ ਘਾਂ ਦੀ ਆਵਾਜ਼ ਕਰਦੇ, ਗੇਅਰ ਨਹੀਂ ਛੇਤੀ ਪੈਣੇ, ਇਹ ਤਾਂ ਲਈ ਰਾਤੀਂ ਕੀਤਾ ਤਿਆਰ।
ਓਕੇ।
ਹਾਂਜੀ।
ਕੋਈ ਨਹੀਂ, ਤੁਸੀਂ ਟੈਸਟਿੰਗ ਇਹਦੀ ਕਰੋ, ਨਹੀਂ ਤਾਂ ਅਗਲੀ ਵਾਰੀ ਇਹਨੂੰ ਵੀ ਆਪਾਂ ਘੇਰ ਲਾਂਗੇ। ਤੁਸੀਂ ਹੱਲੇ ਨੂੰ ਕਰ ਲਓ, ਓਕੇ, ਕੋਈ ਚੱਕਰ ਨਹੀਂ।
ਹਾਂਜੀ, ਹਾਂਜੀ।
ਨਹੀਂ ਭਾਜੀ, ਕਈ ਵੀਰਾਂ ਨੂੰ ਸੰਤੁਸ਼ਟੀ ਨਹੀਂ ਹੋਣੀ, ਜੇ ਕਿਸੇ ਨੇ ਕਰਾਉਣਾ, ਉਹ ਵੀ ਹੋ ਜਾਊਗਾ?
ਹੋ ਜਾਊਗਾ ਜੀ।
ਉਦਾਂ ਕਿਉਂਕਿ ਕਈ ਵੀਰ ਆਪਣੇ ਕਹਿਣਗੇ ਨਾ।
ਇਹ ਭਾਜੀ, ਇਹ ਹੁੰਦਾ 30,000 ਸਸਤੇ ਚ ਹੁੰਦਾ ਆ।
ਇਹ ਸਸਤੇ ਚ ਹੁੰਦਾ?
ਹਾਂਜੀ।
ਉਹ ਕਿੰਨੇ ਚ ਪੈ ਜਾਂਦਾ ਆਈਡੀਆ?
ਉਹ 35 ਚ ਪੈ ਜਾਂਦਾ ਜੀ। ਉਹ ਇੱਥੋਂ ਪਹਿਲਾਂ ਜੀ ਕੱਢਣਾ ਆ, ਇੱਥੇ ਆਣ ਕੇ ਉਹ ਲੀਵਰ ਇੱਥੇ ਲੱਗਦਾ ਜੀ।
ਅੱਛਾ, ਉਹਦਾ ਸਾਈਡ ਤੇ ਲੱਗਦਾ।
ਹਾਂਜੀ।
ਹਾਂ, ਉਹਦੀ ਥੋੜ੍ਹਾ ਕੋਸਟ ਤੇ ਇੱਕ ਉਹ ਮਤਲਬ ਤੁਹਾਡੇ ਅਕੋਰਡਿੰਗ ਵੀ ਇੱਥੋਂ ਸਿੱਧਾ ਆਪਾਂ ਜੜ੍ਹ ਨੂੰ ਫੜ ਲਿਆ।
ਹਾਂਜੀ।
ਉੱਥੇ ਥੋੜ੍ਹਾ ਵਿੰਗ ਵਾਲਾ ਕੋਈ ਰਾਡ ਰੂਡ ਪਊਗੀ।
ਹਾਂਜੀ, ਉਹ ਆਪਾਂ ਆ ਕੇ ਇੱਥੋਂ ਜਾਂ ਨੂੰ ਰਾਡ ਕੱਢੂਗੇ ਜਾਂ ਮੋਹਰ ਨੂੰ ਕੱਢੂਗੇ।
ਹਾਂ।
ਇਹ ਜਿੱਦਾਂ ਆਪਣੇ ਸੈਂਟਰ ਗੇਅਰ ਪਹਿਲਾਂ ਨਹੀਂ ਆਉਂਦੇ ਹੁੰਦੇ।
ਇਹ ਉਦਾਂ ਆ ਹਿਸਾਬ।
ਉਦਾਂ ਆ ਹਿਸਾਬ ਸਾਰਾ ਇਹਦਾ।
ਸਿੱਧਾ ਹੀ ਉੱਤੋਂ ਲਾਤਾ।
ਹਾਂਜੀ।
ਤੇ ਇਹਦੀ ਆਉਣ ਵਾਲੇ ਸਮੇਂ ਫਿਰ ਰਿਪੇਅਰ ਘੱਟ ਹੋਊਗੀ ਉਹਦੇ ਨਾਲ?
ਹਾਂਜੀ, ਘੱਟ ਹੈ।
ਕਿਉਂਕਿ ਜਿੰਨੇ ਵੱਧ ਲੀਵਰ, ਪਲੇ ਓਨੀ।
ਹਾਂਜੀ, ਇਹ ਸਿੱਧਾ ਹੀ ਲੀਵਰ ਗਰਾਰੀ ਦੇ ਵਿੱਚ ਹੀ ਹੈ। ਇਹਦੇ ਵਿੱਚ ਲੀਵਰ 'ਚ ਪਲੇ ਨਹੀਂ ਪੈਣੀ। ਜੇ ਪਲੇ ਲੀਵਰ ਪੈ ਗਈ, ਕੱਢੋ, ਮਾੜਾ ਮਾਲ ਭਰਾਓ, ਰਗੜੋ, ਬਸ।
ਮੈਂ ਬਸ ਕੰਮ ਫੇਰ ਓਕੇ।
ਫੇਰ ਓਕੇ ਜੀ। ਹੁਣ ਜਿਹੜਾ ਇੱਥੋਂ ਪਿੰਨਾ ਬਣਾ ਕੇ ਇੱਥੋਂ ਰਾਡ ਪਾਉਂਦੇ ਆ, ਗਾਂਹ ਪਏ ਪਾਉਂਦੇ ਆ, ਵਿੱਚ ਦੀ ਪਾਉਂਦੇ ਰਾਡਾਂ, ਉਹਦਾ ਘਾਸ ਘਾਸ।
ਹਾਂ, ਵੀ ਉਹ ਪਲੇ ਤਾਂ ਪੈਣੀ ਆ ਨਾ।
ਮੇਰੇ ਤੋਂ ਸਾਨੂੰ ਫੋਟੋਆਂ ਸੀਗੀਆਂ। ਬੰਦੇ ਸਾਡੇ ਕੀਤਾ, ਕਹਿੰਦਾ ਇਦਾਂ ਕਰਿਆ ਕਰ, ਮੈਨੂੰ ਨਹੀਂ ਪਸੰਦ ਲੱਗਾ। ਉਹ ਮੈਨੂੰ ਇਹ ਦੇਖ ਕੇ ਕਹਿੰਦਾ ਤੂੰ ਗਲਤ ਕੀਤਾ। ਹਾਂ। ਪਰ ਉਹਦਾ ਦੇਖੋ, ਮੈਂ ਤੁਹਾਨੂੰ ਫੋਟੋਆਂ ਦਿਖਾ ਲੈਣਾ, ਉਹਨੂੰ ਕਹਿਣਾ ਯਾਰ ਤੁਸੀਂ ਕਹਿਣਾ ਇਹ ਗੰਦਾ ਕੰਮ ਆ।
ਕਿਉਂਕਿ ਇਹਦੇ ਚ ਪਲੇ ਕਿਤੇ ਪੈਣੀ ਹੀ ਨਹੀਂ।
ਹਾਂਜੀ।
ਕੋਈ ਚੀਜ਼ ਹੀ ਹੈ ਨਹੀਂ, ਸਿੱਧਾ ਹੀ ਆ ਡਾਇਰੈਕਟ ਹੀ। ਤੇ ਉਹਦੇ ਇੱਥੋਂ ਆਪਣੇ ਗਿਆ ਲੀਵਰ, ਉਹ ਜਿੱਥੇ ਵੀ ਜਿੰਨੇ ਪੁਆਇੰਟ ਮੋੜ ਆਉਣਗੇ, ਉਹਨਾਂ 'ਚ ਪਲੇ ਆਉਣੀ ਆਉਣੀ।
ਜ਼ਿਆਦਾ ਪੈਣੀ ਆ, ਉਹਨਾਂ ਆਵਾਜ਼ ਕਰਨੀ ਕਿਤੇ ਕੁਛ ਕਰਨਾ।
ਓਨੀ ਆਵਾਜ਼ ਕਰਨੀ।
ਇਹ ਸਿੱਧਾ ਜਿੱਥੇ ਗੇਅਰ ਆਪਣਾ ਥੱਲੇ ਗੇਅਰ ਹੈ ਨਾ, ਇੱਥੇ 3 ਸਪੀਡ ਆਪਾਂ ਇੰਨੇ ਥਾਂ 'ਚ ਲਾਇਆ ਇਹਦੇ।
ਠੀਕ ਆ ਭਾਜੀ।
ਉੱਪਰ ਹੀ ਲੀਵਰ ਸਿੱਧਾ।
ਸਿੱਧਾ ਉੱਪਰ ਆਪਣਾ ਉਹਨਾਂ ਗਰਾਰੀਆਂ ਤੋਂ ਹੀ ਕਰਤਾ।
ਹਾਂਜੀ।
ਇਹ ਭਾਜੀ ਕਾਮਯਾਬ ਆ?
ਹਾਂਜੀ।
ਕਹਿਣ ਦਾ ਮਤਲਬ ਟਰੈਕਟਰ ਤਾਂ ਚਲੋ ਆਲਰੇਡੀ ਤਕੜਾ, ਹਾਂਜੀ, ਵੱਡਾ ਟਰੈਕਟਰ ਆ, ਹਨਾ? ਤੇ ਇਹ ਹੁਣ ਸਾਰਾ ਸੁਪਰ ਸਪਰ ਸੀਡਰ ਦੇ ਤੋਰੇ।
ਹਾਂਜੀ।
ਇਹ ਭਾਜੀ ਜਿਵੇਂ ਕੰਪਨੀ ਵਾਲੇ ਹੁਣ ਆਪਣਾ ਨਾਪ ਕੇ ਤੋਰ ਕੇ ਭੇਜਦੇ ਆ।
ਹਾਂਜੀ।
ਇਹ ਸਪੀਡ ਉਹੀ ਬਣੀ ਆ?
ਉਹੀ, ਜਿੱਦਾਂ ਪਹਿਲੇ ਇਹ 2 ਸਪੀਡ ਸੀਗਾ, ਇਹ ਲੋ ਤੋਂ ਵੀ ਲੋ ਕੀਤਾ ਆਪਾਂ।
ਲੋ ਤੋਂ ਵੀ ਲੋ ਹੋ ਗਿਆ।
ਹਾਂਜੀ।
ਵੀ ਕਹਿਣ ਦਾ ਮਤਲਬ ਜੋ ਕੰਪਨੀ
ਹਾਈ ਦੇ ਵਿੱਚ ਵੀ ਲੋ ਚੱਲੂਗਾ ਥੋੜ੍ਹਾ ਜਿਹਾ, ਥੋੜ੍ਹਾ ਚੱਲੂਗਾ ਹਾਈ, ਜਿੱਦਾਂ ਤੇਜ਼ ਚੱਲਦਾ, ਥੋੜ੍ਹਾ ਗੇੜਾ ਘੱਟ ਹੋਊਗਾ।
ਹਾਂ।
ਝੋਟਾ ਗੇਅਰ ਕਹਿੰਦੇ ਇਹਨੂੰ।
ਝੋਟਾ ਗੇਅਰ ਆ, ਆਪਣੇ ਫਾਰਮ ਟਰੈਕ ਨੂੰ ਆਉਂਦਾ ਸੱਚ।
ਹਾਂਜੀ, ਹਾਂਜੀ।
ਹਾਂ, ਝੋਟਾ ਤੇ ਕੀ ਕਹਿੰਦੇ ਉਹਨੂੰ, ਗੈਂਡਾ ਕੁਛ ਇਦਾਂ ਦੀ।
ਕਹਿੰਦੇ, ਹਾਂਜੀ।
ਹਾਂ, ਤੇ ਆ ਇਹ ਸਾਰੇ ਖੋਲ੍ਹਿਆ ਹੋਇਆ ਭਾਜੀ।
3000 ਫੋਰਡ ਹੈ ਜੀ।
ਮੈਨੂੰ ਇਧਰੋਂ ਦਿਖਾਈਂ ਆਪਣੇ ਵੀਰਾਂ ਨੂੰ ਪੰਪ ਤੇ, ਕੋਈ ਸੀਕਰੇਟ ਤਾਂ ਨਹੀਂ ਤੁਹਾਡਾ, ਦਿਖਾ
ਨਾ ਨਾ ਜੀ, ਬੇਫਿਕਰ।
ਆ ਰਿਹਾ ਇਹਦਾ ਝੱਗਾ ਝੁੱਗਾ ਲਾਹਿਆ ਪਿਆ ਇਹਦਾ ਸਾਰਾ ਕੁਝ।
ਇਹ ਆਹ ਵਾਲੇ ਆਹ ਸਪਰਿੰਗ ਹੀ ਆ ਭਾਜੀ?
ਹਾਂਜੀ, ਇਹ ਸਪਰਿੰਗ ਆ ਜਿਹੜੇ ਨੋਜ਼ਲਾਂ ਨੂੰ ਤੇਲ ਭੇਜਦੇ ਆ।
ਤੇ ਭਾਜੀ ਜਿਹੜਾ ਸਪਰਿੰਗ ਇਹਦੇ ਚ ਪੈਂਦਾ, ਇਹਨਾਂ 'ਚ ਵੀ ਪੈਂਦਾ ਨਾ?
ਇੱਥੇ ਪੈਂਦਾ ਜੀ ਉਹ।
ਉਹ ਇੱਥੇ ਪੈਂਦਾ।
ਹਾਂਜੀ, ਦਿਖਾ ਦਿੰਦੇ, ਉਹ ਵੀ ਪਿਆ ਹੋਣਾ ਅੰਦਰ।
ਇਹ ਆਪਣੇ ਕੋਲ।
ਹਾਂਜੀ।
ਠੀਕ ਆ ਭਾਜੀ।
ਪਰ ਆਪਾਂ ਉਹ ਸਪਰਿੰਗ ਪਾਉਣ ਨੂੰ ਰਾਜੀ ਨਹੀਂ।
ਤੁਸੀਂ ਰਾਜੀ ਨਹੀਂ?
ਉਹ ਸਪਰਿੰਗ ਪਾਵਾਂਗੇ, ਟਰੈਕਟਰ ਥੋੜਾ ਜਿਹਾ ਲਾਈਫ ਆ।
ਥੋੜਾ ਟਾਈਮ ਲੱਗੇਗਾ।
ਹਾਂ, ਜਿੱਦਾਂ ਹੁਣ ਮਹਿੰਦਰਾ ਅਰਜਨ ਨੂੰ ਪਾ ਕੇ ਉਹ ਰੇਸ RPM ਵੱਧ ਜਾਂਦੇ ਆ। RPM ਵਧਾਉਣ ਦੇ ਨਾਲ ਜੇ ਅੱਤ ਲੱਗ ਪਏ, ਬਾਲ ਤੋੜਦਾ ਆ। ਬਾਲ ਤੋੜ ਕੇ ਉਹਨੇ ਹੈੱਡ ਦਾ ਕਈ ਨੁਕਸਾਨ, ਹੈੱਡ ਵੀ ਪਾੜ ਦਿੰਦਾ, ਪਿਸਟਨ ਵੀ ਨਾਲ ਭੰਨਦਾ, ਨੁਕਸਾਨ ਕਰਦਾ।
ਵੀ ਓਵਰ ਸਪੀਡ ਹੋ ਜਾਂਦਾ।
ਓਵਰ ਸਪੀਡ ਮੱਲੋ ਮੱਲੀ ਚੱਕਰ ਵੱਧ ਜਾਣੇ ਆ। ਜੇ ਆਪਣੇ ਹੱਥ ਦੀ ਰੇਸ ਆਪਾਂ ਦੇਈ ਜਾਣੀ ਜਿੰਨੀ ਆਉਣੀ ਆ।
ਨਹੀਂ, ਜੇ ਆਪਾਂ ਭਾਜੀ ਇਹਨੂੰ ਜੈਨੂਅਨ ਜਿਹਾ ਰੱਖੀਏ, ਹਿਸਾਬ ਜਿਹੇ ਦਾ, ਫਿਰ ਚੱਲ ਜੂਗਾ?
ਹਾਂਜੀ। ਫਿਰ ਚੱਲਦਾ ਜੀ।
ਵੀ ਕਹਿਣ ਦਾ ਮਤਲਬ ਇੱਕ ਚੀਜ਼ ਦੀ ਲਿਮਟ ਹੁੰਦੀ ਏ।
ਪਤਾ ਕੀ ਗੱਲ ਆ?
ਥੋੜਾ ਬਹੁਤਾ ਉਹਨੂੰ
ਲਿਮਟ ਆਪਾਂ ਤਾਂ ਕਰਕੇ ਭੇਜ ਦਿੰਦੇ ਆ, ਪਰ ਆਪ ਜਾ ਕੇ ਪੰਗੇ ਲੈਣੋਂ ਨਹੀਂ ਹਟਦੇ।
ਹਾਂ, ਉਦੋਂ ਫਿਰ ਪੰਗਾ ਪੈ।
ਉਦੋਂ ਪੰਗਾ ਪੈਂਦਾ ਜੀ, ਫਿਰ ਉਹ ਹੈੱਡ ਦਾ ਬਾਲ ਤੋੜੂਗਾ ਜੀ।
ਕਿਉਂਕਿ ਤੁਹਾਨੂੰ ਤਾਂ ਹੁਣ ਇਹਦੀ ਲਿਮਟ ਦਾ ਪਤਾ।
ਹਾਂਜੀ।
ਵੀ ਇੰਨੀ ਕੁ ਝਾਲ ਝੱਲੂਗਾ।
ਅਸੀਂ ਤਾਂ 2500 ਚੱਕਰ ਤੇ ਕਰੀਦਾ ਜੀ।
ਤੇ ਮੈਂ ਜਦੋਂ ਘਰੇ ਆ ਕੇ ਪੱਟਤਾ ਕੰਮ,
ਫਿਰ 3500, 4000।
ਕਿਉਂਕਿ ਜਦੋਂ ਪਟਾਕੇ ਜਿਹੇ ਮਾਰਦਾ ਉਦੋਂ ਸਵਾਦ ਆਉਂਦਾ।
ਉਹ ਟਰੈਕਟਰ ਦੀ ਰੇਸ ਮਾਰੀ, ਉਹਦੀ ਸੂਈ ਘੁੰਮ ਕੇ ਦੂਜੇ ਪਾਸੇ ਲੱਗਣ ਨੂੰ ਤਿਆਰ ਆ।
ਅੱਛਾ।
ਇੰਨੀ ਆ ਉਹਦੀ।
ਤੇ ਨਹੀਂ, ਉਹ ਇਹਦੇ ਤੁਸੀਂ ਸਪਰਿੰਗ ਸਪਰੁੰਗ ਕੋਈ ਨਹੀਂ ਪਾਇਆ ਉਹਦੇ?
ਹਾਂਜੀ, ਉਹਦੇ ਨਾਰਮਲ ਕੀਤਾ।
ਨਾਰਮਲ ਦੀ ਰੇਸ ਖੋਲੀ ਆ।
ਹਾਂਜੀ।
ਤੇ ਉਹ ਓਵਰ ਜਿਵੇਂ ਆਪਾਂ ਕੀਤਾ, ਉਹਦਾ ਨੁਕਸਾਨ ਆ ਕਿ ਨਹੀਂ?
ਨੁਕਸਾਨ ਆ।
ਨੁਕਸਾਨ ਆ।
ਉਹਨੇ ਕਿਰਾਇਆ ਕਰਕੇ ਆ, ਆਪਾਂ ਨਹੀਂ ਕਰਦੇ।
ਆਪਾਂ ਨਹੀਂ।
ਹਾਂਜੀ।
ਵੀ ਜੇ ਕਰਾਉਣਾ ਤੁਸੀਂ ਕਰ ਦਿੰਦੇ ਹੋ, ਵੀ ਤੁਸੀਂ ਇਸ ਹੱਕ 'ਚ ਨਹੀਂ।
ਗਾਰੰਟੀ ਨਹੀਂ।
ਗਾਰੰਟੀ ਨਹੀਂ।
ਗਾਰੰਟੀ ਇੱਥੋਂ ਲੈ ਕੇ ਮੇਰੀ ਰੋਡ ਤੱਕ ਵੀ ਹੈ ਨਹੀਂ ਇਸ ਚੀਜ਼ ਦੀ।
ਠੀਕ ਹੈ ਜੀ।
ਹਾਂਜੀ, ਮੈਂ ਕਹਿ ਦਵਾਂ ਮੈਂ ਗਾਰੰਟੀ ਦੇਣਾ। ਹਾਂ, ਟਰਬੋ ਦੀ ਗਾਰੰਟੀ ਦਿੰਦੇ ਆ।
ਓਕੇ।
ਟਰਬੋ ਜਿਹੜਾ ਅਸੀਂ ਆਪਣਾ ਤਿਆਰ ਕਰਵਾ ਕੀਤਾ ਹੋਇਆ ਜਿਹੜਾ ਲਾਉਨੇ ਆ, ਉਹਦੀ ਅਸੀਂ ਸਾਲ ਦੀ ਗਾਰੰਟੀ ਦਿੰਦੇ ਆ।
ਠੀਕ ਆ ਭਾਜੀ।
ਸਾਲ ਦੇ ਵਿੱਚ ਤੇਲ ਚੱਕਣ ਲੱਗ ਪਿਆ, ਹਾਂ, ਗਾਰੰਟੀ। ਜੇ ਓਵਰ ਚੱਕਣਾ ਤੇ ਟਰਬੋ ਟੁੱਟ ਗਿਆ, ਉਹਦੀ ਕੋਈ ਗਾਰੰਟੀ ਨਹੀਂ।
ਠੀਕ ਹੈ ਜੀ। ਉਹ ਤਾਂ ਕਹਿਣ ਦਾ ਮਤਲਬ ਓਵਰ ਆਪਾਂ ਕਰਕੇ ਉਹਨੂੰ ਕੁਛ ਕਰਤਾ, ਉਹਦੀ ਨਹੀਂ।
ਉਹਦੀ ਨਹੀਂ। ਓਕੇ, ਮਤਲਬ ਤੇਲ ਲੀਕ ਲੱਗ ਪੈਂਦਾ ਕਰਨ ਕੁਛ, ਉਹਦੀ ਆਪਾਂ ਬੈਠੇ ਆ ਸਾਲ ਦੇ ਵਿੱਚ।
ਵੀ ਸਹੀ ਚੱਕਰਾਂ ਤੇ ਚੱਲੇ ਤੇ ਉਹਦੀ ਆਪਣੀ ਗਾਰੰਟੀ ਹੈਗੀ ਹੈ। ਤੇ ਇਹਦੇ ਭਾਜੀ, ਇਹਦੇ ਉਦੋਂ ਭਾਜੀ ਰੋਟਰ ਪੰਪ ਆਉਂਦਾ ਸੀਗਾ?
ਰੋਟਰ ਪੰਪ ਇਹ 12 ਮਾਡਲ ਹੈ ਜੀ, ਦੇਖਣ ਨੂੰ ਤਾਂ 18-19 ਮਾਡਲ ਲੱਗਦਾ ਜੀ।
ਹਾਂ, ਮੈਂ ਉਹੀ ਕਹੀ ਜਾਂਦਾ ਨਾ, ਰੋਟਰ ਪੰਪ ਯਾਰ ਮੈਂ ਮਹਿੰਦਰੇ ਅਰਜਨ ਦੇ ਬਹੁਤ ਘੱਟ ਦੇਖਿਆ।
ਹਾਂਜੀ।
ਉਦੋਂ ਕਿਤੇ ਸਾਰੇ ਨਹੀਂ ਆਉਂਦਾ ਸੀ ਭਾਜੀ?
12 ਚ ਆਏ ਸੀਗੇ ਟਰਬੋ ਆਹੀ ਕੰਪਨੀ ਵੱਲੋਂ।
ਆਹੋ, ਇਹਨਾਂ ਨੂੰ ਟਰਬੋ ਵੀ ਲੱਗਿਆ ਹੈ। ਨਹੀਂ ਤੇ ਆਪਾਂ ਇਹ ਹੈ 605 ਹੀ ਆ ਨਾ?
ਹਾਂਜੀ, 605।
ਹਾਂ, ਆਵੇ ਲਿਖਿਆ ਵੀ ਆ DI 605। ਇਹਦੇ ਭਾਜੀ ਪਲੇਟ ਤੇ ਉਦੋਂ ਕੁਝ ਪਾਵਰ ਲਿਖੀ ਆ ਕਿ ਨਹੀਂ ਇਹਦੇ?
ਨਹੀਂ ਜੀ।
ਇਹਦੇ
ਇਹ 57 HP ਚ ਆਇਆ ਸੀ ਇਹਨਾਂ ਦਾ।
ਇਹ ਉਦੋਂ 57 ਸੀ।
ਹਾਂਜੀ।
ਹੁਣ ਤਾਂ ਭਾਜੀ ਉਹ 50 ਹੀ ਆਉਂਦੇ ਆ ਹਨਾ?
ਹਾਂਜੀ, ਹਾਂਜੀ।
ਹੁਣ ਤਾਂ ਜਿੰਨੇ ਵੀ ਆ, ਨਹੀਂ ਤੇ CRD।
CRD।
ਹਾਂ।
ਪਰ ਅਸੀਂ CRD 4V ਵੀ ਕੀਤਾ ਇੱਕ।
ਅੱਛਾ।
ਹਾਂਜੀ, ਸਿਰਫ ਉਹਦੇ RPM ਨਹੀਂ ਵਧੇ, ਜਿੱਥੇ ਟਰੈਕਟਰ ਦਬਦਾ ਸੀ ਦਬਣੋਂ ਉਠਾਇਆ।
ਵੀ ਉਹਦੇ RPM ਨਹੀਂ ਤੁਸੀਂ ਵਧਾਏ?
ਹਾਂਜੀ, ਉਹ ਵਧਣੇ ਨਹੀਂ ਭਾਜੀ।
ਉਹ ਭਾਜੀ ਸੱਚ ਉਹ ਵੀ ਚਲੋ ਤੁਹਾਨੂੰ ਹੁਣ ਤੁਸੀਂ ਗੱਲ ਛੇੜ ਹੀ ਲਈ ਆ। ਮੇਰੇ ਵੀਰ ਭਰਾ ਜਿਹੜੇ ਲੈਂਦੇ ਪਏ ਜਾਂ ਜਿਨ੍ਹਾਂ ਨੇ ਲਿਆ ਵਾ, RPM ਸਾਰੀ ਉਮਰ ਹੀ ਨਹੀਂ ਵਧਣੇ ਉਹਦੇ।
ਹਾਂਜੀ।
ਹੈਗਾ ਕੋਈ ਹੱਲ ਕਿ ਨਹੀਂ?
ਕੱਢਾਂਗੇ ਹੱਲ, ਟਾਈਮ ਲੱਗੂ।
ਟਾਈਮ ਲੱਗੂ।
ਵੀ ਕੱਢਾਂਗੇ ਜ਼ਰੂਰ।
ਕੱਢਾਂਗੇ ਜ਼ਰੂਰ।
ਚਲੋ, ਟਾਈਮ ਤੇ ਵਹਿਮ ਹੈਂ।
ਹਾਂਜੀ।
ਟਾਈਮ ਆਉਣ ਤੇ।
ਕਿਉਂ ਇਹਦਾ ਸੌਫਟਵੇਅਰ ਕੰਪਨੀ ਵਾਲਿਆਂ ਨੇ ਏਜੰਸੀਆਂ 'ਚ ਵੀ ਨਹੀਂ ਭੇਜਿਆ।
ਹਾਲੇ ਤੱਕ ਤਾਂ ਉਹਨਾਂ ਦੇ ਹੱਥ ਵੀ ਨਹੀਂ ਕਮਾਂਡ ਦਿੱਤੀ ਉਹਨਾਂ ਨੇ।
ਜੀ, ਹਾਂਜੀ।
ਹਾਂ।
ਅਸੀਂ ਇਹ ਤਾਂ ਹੁਣ ਮੈਂ ਕੰਮ ਇਹ ਨਹੀਂ, ਮੇਰਾ ਕੰਮ ਬੱਸਾਂ ਦਾ।
ਅੱਛਾ।
18 18 ਚੱਕੀਆਂ ਦੇ ਸਾਰੇ CRD engine ਕੀਤੇ ਹੋਏ ਆ।
ਪਹਿਲਾਂ ਹੀ ਆਲਰੇਡੀ।
ਆਲਰੇਡੀ ਕੀਤੇ ਹੋਏ ਆ ਜੀ।
ਮਿੱਤਰ, ਟਰੈਕਟਰਾਂ 'ਚ ਹੁਣ ਤਕਨੀਕ ਆਈ, ਤੁਸੀਂ ਆਲਰੇਡੀ ਹੱਥ ਪਾਏ ਹੋਏ ਉਹਨਾਂ ਨੂੰ।
ਪਾਏ ਹੋਏ ਆ ਜੀ, ਹਾਂਜੀ।
ਫਿਰ ਤੁਹਾਨੂੰ ਤਾਂ ਜ਼ਿਆਦਾ ਅੰਦਰੋਂ ਪਤਾ ਹੋਣਾ।
ਹਾਂਜੀ।
ਚਲੋ, ਵਾਹਿਗੁਰੂ ਮਿਹਰ ਕਰੇ, ਸਾਰਾ ਕੁਝ ਓਕੇ ਚੱਲੇ, ਹਨਾ।
ਅੱਜ ਸਾਡੇ ਕੋਲ ਦੇਖੇ ਨਾ, ਸਾਡੇ ਕੋਲ ਹੋਰ ਦੋ ਦਿਨ ਤੇ ਬੱਸਾਂ ਹੀ ਬੱਸਾਂ ਖੜ੍ਹ ਜਾਣੀਆਂ।
ਅੱਛਾ।
ਹਾਂਜੀ, ਨਾਲ।
ਤੇ ਤੁਸੀਂ ਉਹ ਵੀ ਚੱਕ ਦਿੰਦੇ ਹੋ ਜੇ ਕੋਈ ਆ ਜੇ ਤੇ?
ਉਹ ਵੀ ਚੱਕਦੇ ਆ ਜੀ। ਹਾਂ, ਬੱਸਾਂ ਦਾ ਕੰਮ ਪੱਕਾ ਆਪਣਾ।
ਵੈਰੀ ਗੁੱਡ ਯਾਰ।
ਹਾਂਜੀ।
ਕੁੱਲ ਮਿਲਾ ਕੇ ਇੰਜਨ ਦਾ ਕੋਈ ਵੀ ਪਾਰਟ ਕੁਝ ਵੀ ਆ ਜਾਏ, ਤੁਸੀਂ ਚੱਕ ਫੱਟੇ ਦੇਣੇ ਹੈ ਨਾ।
ਹਾਂਜੀ, ਕੁਛ ਵੀ, ਹਾਂਜੀ। ਹਾਂਜੀ, ਹਾਂਜੀ।
ਤੇ ਆਪਾਂ ਵੀਰਾਂ ਨੂੰ ਚਲਾ ਕੇ ਦਿਖਾਈਏ, ਕਿਹੜਾ ਚਲਾਈਏ?
ਚਲਾ ਲਓ।
ਕੋਈ ਵੇਖੀਏ ਚਲਾ ਕੇ ਆਪਾਂ, ਤੁਸੀਂ ਜਿਹੜਾ ਕੀਤਾ ਹੋਵੇ ਕੋਈ।
ਉਹ ਇੱਕ 3602 ਕੀਤਾ ਖੜ੍ਹਾ ਵਿਚਾਲੇ।
ਅੱਛਾ।
ਹਾਂਜੀ।
ਉਹਨੂੰ ਦੇਖੀਏ ਫਿਰ ਚਲਾ ਕੇ।
ਚਲੋ ਜੀ।
ਨਾਨੂ ਆ ਜਾ ਵੀ, ਉਹਨੂੰ ਵੇਖੀਏ ਆਪਾਂ ਚਲਾ ਕੇ।